ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ kalanaur ਸਥਿਤ ਬੱਸ ਸਟੈਂਡ ਦੇ ਨਜ਼ਦੀਕ ਪਾਰਸ ਸਵੀਟ ਸ਼ਾਪ ਦੀ ਦੁਕਾਨ ਤੇ ਅੱਜ ਸਵੇਰੇ ਅਚਾਨਕ ਅੱਗ ਲੱਗਣ ਕਾਰਨ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਦੁਕਾਨ ਦੇ ਮਾਲਕ ਅਤੇ ਸਾਬਕਾ ਸਰਪੰਚ ਕੁਲਵੰਤ ਪਾਲ ਨੇ ਦੱਸਿਆ ਕਿ ਅੱਜ ਸਵੇਰੇ ਕਰੀਬ ਛੇ ਵਜੇ ਸਾਨੂੰ ਕਿਸੇ ਨੇ ਦੱਸਿਆ ਸੀ ਕਿ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ ਹੈ, ਜਦਕਿ ਉਹਨਾਂ ਨੇ ਜਲਦੀ ਜਲਦੀ ਦੁਕਾਨ ਤੇ ਆ ਕੇ ਦੇਖਿਆ ਤਾਂ ਅੱਗ ਦੇ ਭਾਂਬੜ ਮਚ ਰਹੇ ਸਨ। ਦੁਕਾਨ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਨੇ Fire ਬ੍ਰਿਗੇਡ ਨੂੰ ਫੋਨ ਕੀਤਾ, ਪਰ ਉਹਨਾਂ ਦਾ ਫੋਨ ਨਹੀਂ ਲੱਗ ਰਿਹਾ ਸੀ। ਫਿਰ ਉਹਨਾਂ ਨੇ ਸਥਾਨਕ ਲੋਕਾਂ ਦੀ ਮਦਦ ਨਾਲ ਟਰੈਕਟਰ ਤੇ ਟੈਂਕੀ ਵਾਲੇ ਪ੍ਰੈਸ਼ਰ ਨਾਲ ਜਿਵੇਂ ਤਿਵੇਂ ਕਰਕੇ ਅੱਗ ਤੇ ਕਾਬੂ ਪਾਇਆ। ਹੋਰ ਕੀ ਕੁਝ ਕਿਹਾ ਹੈ ਦੁਕਾਨ ਮਾਲਕ ਨੇ, ਆਓ ਸੁਣਦੇ ਹਾਂ।
ਦੁਕਾਨ ਦੇ ਵਿੱਚ ਪਿਆ ਸਮਾਨ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਚੁੱਕਾ ਹੈ। ਸਾਡੇ ਨਾਲ ਹਨ ਸਾਬਕਾ ਸਰਪੰਚ ਕੁਲਵੰਤਪਾਲ ਜੀ, ਇਹਨਾਂ ਕੋਲ ਜਾਣਦੇ ਹਾਂ। ਹਾਂਜੀ ਭਾਜੀ।
ਮੈਂ ਵੀਰ ਜੀ ਸਾਬਕਾ ਸਰਪੰਚ ਜੈਲਦਾਰਾ ਪੰਚਾਇਤ kalanaur, proprietor Paras sweet shop, ਜੋ ਕਿ ਅਸੀਂ ਰਾਤ ਨੂੰ ਆਪਣੀ ਦੁਕਾਨ ਬੰਦ ਕਰਕੇ ਘਰ ਗਏ ਹਾਂ ਅਤੇ ਸਵੇਰੇ ਸਾਢੇ ਕੁ ਛੇ ਵਜੇ ਸਾਨੂੰ ਲੋਕਾਂ ਨੇ ਜਾ ਕੇ ਦੱਸਿਆ ਵੀ ਤੁਹਾਡੀ ਦੁਕਾਨ ਨੂੰ ਬਹੁਤ ਭਿਆਨਕ ਅੱਗ ਲੱਗੀ ਆ। ਅਸੀਂ ਜਦੋਂ ਸਾਰੇ ਇਕੱਠੇ ਹੋ ਕੇ ਆਏ ਹਾਂ ਅਤੇ ਓਨੇ ਚਿਰ ਨੂੰ ਬਹੁਤ ਜ਼ਿਆਦਾ ਅੱਗ ਜਿਹੜੀ ਆ ਲਪਟਾਂ ਨਿਕਲ ਰਹੀਆਂ ਸੀ। Fire ਬ੍ਰਿਗੇਡ ਨੂੰ ਫੋਨ ਕੀਤਾ, ਪਾਣੀ ਦਾ ਪ੍ਰਬੰਧ ਕਰਕੇ Fire ਬ੍ਰਿਗੇਡ ਵੀ ਲੇਟ ਹੋ ਗਿਆ ਅਤੇ ਲੇਟ ਪਹੁੰਚਿਆ, ਸਮੇਂ 'ਤੇ ਨਹੀਂ ਪਹੁੰਚਿਆ। ਹੋ ਸਕਦਾ ਕੋਈ ਨੁਕਸਾਨ ਹੋਣੋਂ ਬਚ ਜਾਂਦਾ, ਪਰ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਨਾ ਸਾਡਾ ਆਪਣੇ ਫਾਈਨੈਂਸ਼ੀਅਲੀ ਤੌਰ 'ਤੇ ਹੋਇਆ, ਜਿਹ 'ਚ ਤੇਰ੍ਹਾਂ ਚੌਦਾਂ ਫਰਿੱਜਾਂ ਸਨ, ਕੁਛ ਕੈਂਡੀ ਫਰਿੱਜਾਂ, ਓ ਆਈ ਫਰਿੱਜਾਂ ਔਰ ਜਨਰੇਟਰ, ਇਨਵੇਟਰ, ਐਲ ਸੀ ਡੀ, ਕੈਮਰੇ, ਹਾਂਜੀ, ਔਰ ਬਾਕੀ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਤਕਰੀਬਨ ਕੋਈ ਬਾਰ੍ਹਾਂ ਤੋਂ ਪੰਦਰਾਂ ਲੱਖ ਦੇ ਵਿੱਚ, ਦਸ ਲੱਖ ਤੋਂ ਉੱਪਰ ਉੱਪਰ ਨੁਕਸਾਨ ਇਹ ਫਿਜ਼ੀਕਲ ਤੌਰ 'ਤੇ ਹੋਇਆ ਅਤੇ ਬਹੁਤ ਜ਼ਿਆਦਾ ਜਿਹੜਾ ਵਾ ਇਹ ਵੀਰ ਨੁਕਸਾਨ ਹੋਇਆ ਸਾਡਾ।
ਅੱਗ ਲੱਗਣ ਦੇ ਕਾਰਨਾਂ ਦਾ ਕੋਈ ਪਤਾ ਲੱਗ ਸਕਿਆ ਜੀ ਕਿਉਂ?
ਵੇਖੋ ਵੀਰ, ਹਾਲੇ ਤੱਕ ਤਾਂ ਸ਼ੋਰਸ਼ਾਂ ਤੋਂ ਇਹੋ ਹੀ ਪਤਾ ਲੱਗਦਾ ਜੀ, ਕੋਈ ਕਹਿੰਦਾ ਜੀ ਸਪਾਰਕਿੰਗ ਹੋ ਗਈ ਆ, ਕੋਈ ਕਹਿੰਦਾ ਜੀ ਇਹ ਕੋਈ ਸ਼ਾਰਟ ਸਰਕਟ ਹੋ ਗਿਆ। ਅਤੇ ਇਹਦਾ ਹਾਲੇ ਤਾਂ ਵੀਰ ਕੋਈ ਹੁਣ ਗੰਭੀਰਤਾ ਨਾਲ ਕੋਈ ਜਾਂਚ ਕਰਨੀ ਵੇਖਦੇ, ਕੋਈ ਪਤਾ ਲੱਗੇ ਵੀ ਕੀ ਗੱਲ ਬਣੀ ਹੈ। ਹਾਂਜੀ, ਬਾਕੀ ਇਹ ਵੀ ਸਾਡਾ ਫਿਜੀ ਬਹੁਤ ਫਾਈਨੈਂਸ਼ੀਅਲੀ ਨੁਕਸਾਨ ਹੋਇਆ।
ਨੀਅਰ ਅਬਾਊਟ ਕਿੰਨੇ ਕੁ ਲੱਖ ਦਾ ਨੁਕਸਾਨ ਹੋ ਚੁੱਕਾ ਜੀ?
ਦਸ ਲੱਖ ਤੋਂ ਉੱਪਰ ਉੱਪਰ ਨੁਕਸਾਨ ਜਿਹੜਾ ਨਾ, ਦਸ ਤੋਂ ਬਾਰ੍ਹਾਂ ਦੇ ਵਿੱਚ ਵਿੱਚ, ਪੰਦਰਾਂ ਦੇ ਵਿੱਚ ਵਿੱਚ ਇੰਨਾ ਕੁ ਨੁਕਸਾਨ ਜਿਹੜਾ ਹੋ ਚੁੱਕਾ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਯਾਨੀ ਕਿ kalanaur ਦੇ ਵਿੱਚ ਐਡਾ ਵੱਡਾ ਕਸਬਾ ਵਾ, ਇਹਦੇ ਵਿੱਚ ਵੀ ਕੋਈ Fire ਬ੍ਰਿਗੇਡ ਦੀ ਗੱਡੀ ਇੱਥੇ ਪੱਕੀ ਹੋਣੀ ਚਾਹੀਦੀ ਸਰਕਾਰ ਨੂੰ?
ਬਿਲਕੁਲ ਜ਼ਰੂਰ ਹੋਣੀ ਚਾਹੀਦੀ ਹੈ, ਇਸ ਗੱਲ ਤੋਂ ਵਾਂਝਾ ਵਾ kalanaur ਦਾ ਕਸਬਾ, ਜਿੱਡਾ ਵੱਡਾ ਕਸਬਾ ਵਾ। ਹਾਂਜੀ, ਇਹ ਅੱਗ ਜਿਹੜੀ ਆ ਪੰਦਰਾਂ ਵੀਹਾਂ ਮਿੰਟਾਂ 'ਚ ਇਹਨੇ ਸਭ ਕੁਝ ਸਾੜ ਕੇ ਸੁਆਹ ਕਰਤਾ ਅਤੇ Fire ਬ੍ਰਿਗੇਡ ਗੁਰਦਾਸਪੁਰੋਂ ਆਉਣ ਤੋਂ ਘੱਟੋ ਘੱਟ ਅੱਧਾ ਘੰਟਾ ਲੱਗਦਾ। ਓਨੇ ਚਿਰ ਨੂੰ ਤਾਂ ਵੇਖੋ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਅਗਾਂਹ ਜਿਹੜਾ ਵਾ ਇੱਥੇ Fire ਬ੍ਰਿਗੇਡ ਦੀ ਅਵਸਥਾ ਜਿਹੜੀ ਆ ਉਹ ਬਹੁਤ ਜ਼ਰੂਰੀ ਆ ਅਤੇ ਇੱਥੇ ਚੌਵੀ ਘੰਟੇ ਅਵੇਲੇਬਲ ਰਹਿਣਾ ਚਾਹੀਦਾ Fire ਬ੍ਰਿਗੇਡ। ਹਾਂਜੀ, ਮੈਂ ਇਹ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਚਲੋ ਅੱਜ ਸਾਡੇ ਨਾਲ ਹੋਇਆ, ਕੱਲ੍ਹ ਕਿਸੇ ਦੇ ਹੋਰ ਨਾਲ ਹੋਏਗਾ ਅਤੇ ਕਿਸੇ ਦਾ ਕੋਈ ਨੁਕਸਾਨ ਹੋਣੋਂ ਜੇ Fire ਬ੍ਰਿਗੇਡ ਇੱਥੇ ਹੁੰਦਾ ਤੇ ਹੋ ਸਕਦਾ ਸੀ ਸਾਡਾ ਇੰਨਾ ਫਿਜ਼ੀਕਲ ਨੁਕਸਾਨ ਨਾ ਹੁੰਦਾ, ਕੋਈ ਬਚਾਅ ਹੋ ਜਾਂਦਾ। ਮੈਂ ਇਹ ਪ੍ਰਸ਼ਾਸਨ ਤੋਂ ਮੰਗ ਕਰਦਾ, ਸਰਕਾਰ ਤੋਂ, ਹਾਂਜੀ, ਅਤੇ ਆਪਣੇ ਸਤਿਕਾਰਯੋਗ ਮੰਤਰੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਤੋਂ ਵੀ ਇੱਥੇ fire ਬ੍ਰਿਗੇਡ ਦੀ ਜਿਹੜੀ ਆ ਉਹ ਬਹੁਤ ਲੋੜ ਆ, ਹਾਂਜੀ, ਔਰ ਇਹ ਇੱਥੇ ਅਵੇਲੇਬਲ ਹੋਣਾ ਚਾਹੀਦਾ। kalanaur ਬਹੁਤ ਵੱਡਾ ਕਸਬਾ, ਇਹਨੂੰ ਲਾਗੇ ਚਾਗੇ ਅਠਾਸੀ, ਇਸ ਬਲਾਕ ਦੇ ਵਿੱਚ ਅਠਾਸੀ ਪਿੰਡ ਨੇ। ਕਿਤੇ ਵੀ ਇਹੋ ਜਿਹਾ ਕੋਈ ਭਿਆਨਕ ਹਾਦਸਾ ਹੋਵੇ, ਹੁਣ ਤਾਂ ਮਾਲੀ ਨੁਕਸਾਨ ਹੋਇਆ, ਕਿਤੇ ਕੋਈ ਜਾਨੀ ਨੁਕਸਾਨ ਹੋਵੇ ਤਾਂ ਬਚਾਅ ਹੋ ਸਕਦਾ ਜੇਕਰ fire ਬ੍ਰਿਗੇਡ ਇੱਥੇ ਅਵੇਲੇਬਲ ਹੋਵੇ। ਹਾਂਜੀ,
ਤੁਹਾਨੂੰ ਲੱਗਦਾ ਨੁਕਸਾਨ ਹੋਰ ਵੀ ਵੱਧ ਸਕਦਾ, ਕਿਉਂਕਿ ਨਾਲ ਦੀ ਦੁਕਾਨ ਜਿਹੜੀ ਹੈ ਇਹ ਆਟੋਮੋਬਾਈਲ ਦੀ ਦੁਕਾਨ ਹੈ,
ਬਿਲਕੁਲ ਜੀ ਬਿਲਕੁਲ, ਇਹ ਬਹੁਤ ਵੱਡਾ ਭਿਆਨਕ ਹਾਦਸਾ ਬਣ ਸਕਦਾ ਸੀ। ਚਲੋ ਕੁਛ ਮੇਰੇ ਮੈਨੂੰ ਪਤਾ ਲੱਗਾ, ਮੈਂ ਤਾਂ ਅੰਮ੍ਰਿਤਸਰ ਗਿਆ, ਮੇਰੇ ਕੋਈ ਜਿੰਨੇ ਵੀ ਸੱਜਣ ਮਿੱਤਰ ਸਨ, ਸਰਦਾਰ ਗੱਜਣ ਸਿੰਘ ਜੀ ਲਾਡੀ ਆਪਣੇ ਗਰਾਇਆ ਜੀ, ਬੀਬੀ ਕੁਲਵੰਤ ਕੌਰ ਜੀ ਦੇ ਬੇਟੇ, ਉਹਨਾਂ ਦੱਸਦੇ ਆ ਵੀ ਆਪਣੀ ਟਾਂਚੀ ਲਿਆ ਕੇ ਨਾ, ਜਿਹਦੇ ਨਾਲ ਆਪਣੀ ਪੈਲੀਆਂ 'ਚ ਸਪਰੇਅ ਕਰਦੇ ਨੇ ਟਰੈਕਟਰ ਦੇ ਨਾਲ, ਉਹਨਾਂ ਟਾਂਚੀਆਂ ਲਿਆ ਕੇ ਅਤੇ ਬੜੀ ਮੁਸ਼ੱਕਤ ਨਾਲ ਅੱਗ ਦੇ ਉੱਤੇ ਕਾਬੂ ਪਾਇਆ।
ਟਰੈਕਟਰ ਦੇ ਨਾਲ।
ਮੈਂ ਉਹਨਾਂ ਦਾ ਵੀ ਰਿਣੀ ਹਾਂ, ਹਾਂਜੀ, ਅਤੇ ਉਹਨਾਂ ਦਾ ਵੀ ਰਿਣੀ ਹਾਂ ਵੀ ਉਹਨਾਂ ਸਾਡੀ ਇੰਨੀ ਹੈਲਪ ਕੀਤੀ। ਬਾਕੀ ਜਿਹੜੇ ਭੈਣ ਭਰਾਵਾਂ ਹੈਲਪ ਕੀਤੀ ਆ, ਮੈਂ ਉਹਨਾਂ ਦਾ ਵੀ ਰਿਣੀ ਹਾਂ। ਬਾਕੀ ਜੋ ਵੀ ਇਹ ਹੋਇਆ ਤੁਹਾਡੇ ਸਾਹਮਣੇ ਆ ਵੀਰ, ਪਰ ਸਾਡਾ ਬਹੁਤ ਨੁਕਸਾਨ ਹੈ। ਪਰ fire ਬ੍ਰਿਗੇਡ ਦੀ ਜਿਹੜੀ ਸੁਵਿਧਾ ਇੱਥੇ ਹੋਣੀ ਚਾਹੀਦੀ ਆ, ਅਤੇ ਜਿਵੇਂ ਲਾਗੇ ਬੇਦੀ ਸਾਹਿਬ ਦੀ ਦੁਕਾਨ ਸੀ ਤੇਲ ਵਾਲੀ, ਅਗਰ ਕਿਤੇ ਅੱਗ ਦੇ ਨਾ ਕਾਬੂ ਪਾਇਆ ਤਾਂ ਨੁਕਸਾਨ ਬਹੁਤ ਵੱਡਾ ਹੋਣਾ ਸੀ। ਹਾਂਜੀ, ਅਤੇ ਇਹਨਾਂ ਗੱਲਾਂ ਨਾਲ ਮੈਂ ਧੰਨਵਾਦ ਕਰਦਾ। ਹਾਂਜੀ।
ਇਹ ਸਨ ਦੁਕਾਨ ਦੇ ਮਾਲਕ, ਜਿਨ੍ਹਾਂ ਨੇ ਕਿਹਾ ਕਿ ਨੁਕਸਾਨ ਹੋਰ ਵੀ ਵੱਧ ਸਕਦਾ ਸੀਗਾ। ਸਰਕਾਰ ਕੋਲੋਂ ਮੰਗ ਕਰਦੇ ਹਨ ਕਿ kalanaur ਦੇ ਵਿੱਚ fire ਬ੍ਰਿਗੇਡ ਦੀ ਗੱਡੀ ਪੱਕੀ ਇੱਕ ਹੋਣੀ ਚਾਹੀਦੀ ਹੈ। ਹੁਣ ਦੇਖਦੇ ਹੋ ਸਰਕਾਰ ਕੀ ਕਰਦੀ ਹੈ। ਦੇਖਦੇ ਰਹੋ Live Tej channel.
ਉੱਥੇ ਕੁਲਵੰਤ ਪਾਲ ਨੇ ਕਿਹਾ ਕਿ ਉਹਨਾਂ ਦੀ ਦੁਕਾਨ ਦੇ ਨਾਲ ਲੱਗਦੀ ਦੁਕਾਨ ਆਟੋਮੋਬਾਈਲ ਦੀ ਹੈ, ਜੇਕਰ ਅੱਗ ਉਧਰ ਨੂੰ ਫੈਲ ਜਾਂਦੀ ਤਾਂ ਨੁਕਸਾਨ ਹੋਰ ਵੀ ਜ਼ਿਆਦਾ ਵੱਧ ਸਕਦਾ ਸੀ। ਉਹਨਾਂ ਨੇ ਰੋਸ ਜਤਾਇਆ ਕਿ ਕਸਬਾ kalanaur ਬਹੁਤ ਵੱਡਾ ਹੈ, ਪੰਜਾਬ ਦੀ ਸਭ ਤੋਂ ਵੱਡੀ ਆਮਦਨ ਵਾਲੀ ਪੰਚਾਇਤ ਹੈ ਅਤੇ ਇਸ ਦੀ ਸਾਲਾਨਾ ਆਮਦਨ ਵੀ ਕਰੋੜਾਂ ਵਿੱਚ ਹੈ, ਪਰ ਸਹੂਲਤ ਤੋਂ ਅਜੇ ਵੀ ਬਹੁਤ ਵਾਂਝਾ ਹੈ। ਸਹਿਕਾਰਤਾ ਮੰਤਰੀ ਪੰਜਾਬ ਸੁਖਜਿੰਦਰ ਸਿੰਘ ਰੰਧਾਵਾ ਨੂੰ ਅਪੀਲ ਕੀਤੀ ਕਿ kalanaur ਵਿੱਚ ਪੱਕੇ ਤੌਰ ਤੇ fire ਬ੍ਰਿਗੇਡ, ਤਾਂ ਜੋ ਕਿਸੇ ਵੀ ਅਣਹੋਣੀ ਘਟਨਾ ਤੇ ਜਲਦ ਤੋਂ ਜਲਦ ਕਾਬੂ ਪਾਇਆ ਜਾ ਸਕੇ। Live tej channel ਦੇ ਲਈ kalanaur ਤੋਂ ਮਨਦੀਪ ਕੋਹਲੀ ਦੀ ਰਿਪੋਰਟ।